ਸੋਲਾਂ ਫਰਵਰੀ ਦਿਨ ਸੋਮਵਾਰ ਨੂੰ ਨਿਫਟੀ ਦੇ ਵਿੱਚ ਟ੍ਰੇਡ ਕਰਨ ਦੇ ਲਈ ਆਪਣੇ ਕਿਹੜੇ-ਕਿਹੜੇ ਮਜ਼ਬੂਤ ਸਪੋਰਟ ਤੇ ਮਜ਼ਬੂਤ ਰੈਜ਼ਿਸਟੈਂਸ ਨੇ ਤੇ ਕਿਹੜੇ-ਕਿਹੜੇ Plans ਨੇ ਜਿਨ੍ਹਾਂ ਦੇ ਮੁਤਾਬਕ ਆਪਾਂ ਟ੍ਰੇਡ ਕਰ ਸਕਦੇ ਹਾਂ ਸੋਮਵਾਰ ਨੂੰ ਸੋਲਾਂ ਫਰਵਰੀ ਨੂੰ। ਤੇ ਉਹਦੇ ਨਾਲ ਨਾਲ ਆਪਾਂ ਗੱਲ ਕਰਾਂਗੇ ਕਿ ਵੀਕਲੀ ਟਾਈਮ ਫਰੇਮ Analysis ਦੇ ਅਕੋਰਡਿੰਗ ਨਿਫਟੀ ਇਸ ਹਫਤੇ ਥੱਲੇ ਜਾ ਸਕਦੀ ਆ ਜਾਂ ਫਿਰ ਉੱਤੇ ਜਾ ਸਕਦੀ ਆ। ਪਿਛਲੇ ਹਫਤੇ ਦਾ ਜਿਹੜਾ ਦੇਖੋ ਵੀਕਲੀ ਟਾਈਮ ਫਰੇਮ Analysis ਸੀ ਆਪਣਾ, ਉਹ ਸਹੀ ਹੋਇਆ। ਪਿਛਲੇ ਹਫਤੇ ਵਾਲੀ ਜਿਹੜੀ ਵੀਡੀਓ ਇੱਕ ਵਾਰ ਜਾ ਕੇ ਤੁਸੀਂ ਦੇਖ ਕੇ ਕਨਫਰਮ ਕਰ ਸਕਦੇ ਜੋ। ਸੋ ਉਸ ਵੀਡੀਓ ਦੇ ਵਿੱਚ ਆਪਾਂ ਇਹੋ ਕਿਹਾ ਸੀ ਕਿ ਨਿਫਟੀ ਥੱਲੇ ਆ ਸਕਦੀ ਆ, ਨਿਫਟੀ ਥੱਲੇ ਆ ਸਕਦੀ ਆ ਤੇ ਥੱਲੇ ਵਾਸਤੇ ਆਪਾਂ ਜਿਹੜਾ ਟਾਰਗੇਟ ਦਿੱਤੇ ਸੀ ਚਾਰ ਸੌ ਸੰਤਾਲੀ ਆਪਾਂ ਦਿੱਤਾ ਸੀ ਕਿ ਚਾਰ ਸੌ ਸੰਤਾਲੀ ਪਹਿਲਾ। ਉਸ ਟਾਈਮ ਤੇ ਨਿਫਟੀ ਸੀ ਆਪਣੀ ਇੱਥੇ ਸੀ ਪੰਜੀ ਛੇ ਸੌ ਤਰਾਨਵੇਂ ਦੇ ਕੋਲ ਸੀ ਤੇ ਹੁਣ ਦੇਖੋ ਨਿਫਟੀ ਆਪਣੀ ਚਾਰ ਸੌ ਸੰਤਾਲੀ ਨੂੰ ਅੱਜ ਇਹਨੇ ਟੱਚ ਕੀਤਾ ਹੈ। ਤੇ ਦੂਜਾ ਟਾਰਗੇਟ ਆਪਾਂ ਦਿੱਤਾ ਸੀ ਕਿ ਨਿਫਟੀ ਪੰਜੀ ਤਿੰਨ ਸੌ ਬੱਤੀ ਤੱਕ ਥੱਲੇ ਆ ਸਕਦੀ। ਪਹਿਲਾ ਆ ਸੀ, ਦੂਜਾ ਆ ਸੀ। ਪਹਿਲਾ ਟਾਰਗੇਟ ਅਚੀਵ ਹੋ ਗਿਆ ਤੇ ਜਿਹੜਾ ਦੂਜਾ ਟਾਰਗੇਟ ਆ ਉਹ ਅਗਲੇ ਹਫਤੇ ਆਪਣਾ ਅਚੀਵ ਹੋ ਜਾਊਗਾ। ਹੁਣ ਦੇਖੋ ਨਿਫਟੀ ਦੇ ਵਿੱਚ ਜਿਹੜਾ ਕੈਂਡਲ ਬਣਿਆ ਆ, ਲਾਲ ਕੈਂਡਲ ਬਣਿਆ, ਛੋਟਾ ਜਿਹਾ ਲਾਲ ਕੈਂਡਲ ਬਣਿਆ। ਸੋ ਹੁਣ ਪੋਜੀਸ਼ਨਲ ਪਲੇਅਰ ਜਿਹੜੇ ਕਿ ਮਾਰਕੀਟ ਨੂੰ ਮੂਵ ਕਰਦੇ ਆ, ਜਿਹੜੇ ਕਿ ਦੇਖੋ ਉੱਤੇ ਲੈ ਕੇ ਜਾਂਦੇ ਜਾਂ ਫਿਰ ਥੱਲੇ ਲੈ ਕੇ ਜਾਂਦੇ ਆ, ਸੋ ਉਹਨਾਂ ਨੂੰ ਸਟਾਪ ਲਾਸ ਰੱਖਣ ਵਾਸਤੇ ਇੱਕ ਜਗ੍ਹਾ ਚਾਹੀਦੀ ਸੀ। ਸੋ ਉਹ ਜਗ੍ਹਾ ਮਿਲ ਗਈ ਆ। ਹੁਣ ਲਾਲ ਕੈਂਡਲ ਆ ਬਣ ਗਿਆ ਹੈ। ਹੁਣ ਇਸ ਲਾਲ ਕੈਂਡਲ ਦਾ ਜਿਹੜਾ ਲੋ ਆ ਪੰਜੀ ਚਾਰ ਸੌ ਸੰਤਾਲੀ, ਜਦੋਂ ਇਹ ਬ੍ਰੇਕ ਹੋਊਗਾ ਐਕਟੀਵੇਟ ਹੋ ਜਾਊਗਾ ਤੇ ਇਹਦੇ ਹਾਈ ਤੇ ਸਟਾਪ ਲਾਸ ਲਾ ਕੇ ਥੱਲੇ ਵਾਸਤੇ ਉਹ ਐਂਟਰੀ ਕਰਨਗੇ। ਸੋ ਥੱਲੇ ਵਾਸਤੇ ਜਿਹੜਾ ਸਭ ਤੋਂ ਪਹਿਲਾ ਟਾਰਗੇਟ ਆਪਣਾ, ਸਭ ਤੋਂ ਪਹਿਲਾ ਟਾਰਗੇਟ ਉਹ ਆ ਪੰਜੀ ਤਿੰਨ ਸੌ ਬੱਤੀ, ਪੰਜੀ ਤਿੰਨ ਸੌ ਬੱਤੀ ਤੱਕ ਨਿਫਟੀ ਥੱਲੇ ਜਾ ਸਕਦੀ ਆ। ਦੂਜੇ ਟਾਰਗੇਟ ਦੀ ਜੇ ਆਪਾਂ ਗੱਲ ਕਰਦੇ ਹਾਂ, ਸੋ ਦੂਜਾ ਟਾਰਗੇਟ ਆਪਣਾ ਪੰਜੀ ਇੱਕ ਸੌ ਸੱਤਰ, ਪੰਜੀ ਇੱਕ ਸੌ ਸੱਤਰ ਤੇ ਪੰਜੀ ਤਿੰਨ ਸੌ ਬੱਤੀ। ਸੋ ਇਹ ਦੋ ਟਾਰਗੇਟ ਹੈ ਇਸ ਹਫਤੇ ਨਿਫਟੀ ਦੇ। ਸੋ ਇਥੋਂ ਤੱਕ ਥੱਲੇ ਜਾ ਸਕਦੀ ਆ। ਬਾਕੀ ਜਿਹੜਾ ਇੰਟਰਾਡੇ ਦੇ ਵਿੱਚ ਜਦੋਂ ਨਿਫਟੀ ਪੰਜੀ ਤਿੰਨ ਸੌ ਬੱਤੀ ਦੇ ਕੋਲ ਜਾਂ ਫਿਰ ਤਿੰਨ ਸੌ ਬਹੱਤਰ ਦੇ ਕੋਲ ਆਊਗੀ, ਸੋ ਇੱਥੋਂ ਆਪਾਂ ਨੂੰ ਉੱਤੇ ਵਾਲੀ ਸਾਈਡ ਨੂੰ ਇੰਟਰਾਡੇ ਦੇ ਵਿੱਚ ਇੱਕ ਟ੍ਰੇਡ ਦੇਖਣ ਨੂੰ ਮਿਲ ਸਕਦੀ ਹੈ ਉੱਤੇ ਵਾਲੀ ਸਾਈਡ ਨੂੰ। ਪਰ ਓਵਰਆਲ ਜੇ ਆਪਾਂ ਹਫਤੇ ਦੀ ਗੱਲ ਕਰਦੇ ਹਾਂ, ਜਿਹੜਾ ਕਿ ਆਪਣਾ ਸੋਲਾਂ ਫਰਵਰੀ ਤੋਂ ਸ਼ੁਰੂ ਹੋਣ ਵਾਲਾ, ਇਸ ਹਫਤੇ ਦੇ ਵਿੱਚ ਨਿਫਟੀ ਦੇ ਥੱਲੇ ਜਾਣ ਦੀ ਜਿਹੜੀ ਸੰਭਾਵਨਾ ਉਹ ਜ਼ਿਆਦਾ ਹੈ ਤੇ ਉੱਤੇ ਜਾਣ ਦੀ ਘੱਟ ਆ। ਤੇ ਬਾਕੀ ਓਵਰਆਲ ਜਿਵੇਂ ਦੇਖੋ ਪਿਛਲੇ ਹਫਤੇ ਵੀ ਆਪਾਂ ਕਿਹਾ ਸੀ, ਫਿਰ ਕਹਿੰਦੇ ਹਾਂ, ਬਾਰ-ਬਾਰ ਕਵਾਂਗੇ ਕਿ ਓਵਰਆਲ ਨਿਫਟੀ ਦੇ ਕਾਫੀ ਥੱਲੇ ਜਾਣ ਦੀ ਸੰਭਾਵਨਾ ਹੈ। ਸੋ ਜਿਵੇਂ ਪਿਛਲੇ ਹਫਤੇ ਵੀ ਕਿਹਾ ਸੀ ਕਿ ਇੱਕ ਹਫਤੇ 'ਚ ਵੀ ਹੋ ਸਕਦਾ ਹੈ, ਦੋ ਹਫਤੇ 'ਚ ਵੀ ਹੋ ਸਕਦਾ, ਤਿੰਨ ਹਫਤੇ 'ਚ ਵੀ ਹੋ ਸਕਦਾ ਹੈ ਤੇ ਇੱਕ ਮਹੀਨਾ ਵੀ ਲੱਗ ਸਕਦਾ।
ਹੁਣ ਦੇਖੋ, ਜਦੋਂ ਆ ਜਿਹੜਾ ਲੋ ਆ ਇਹ ਬ੍ਰੇਕ ਹੋਊਗਾ, ਸੋ ਫਿਰ ਨਿਫਟੀ ਦੇ ਵਿੱਚ ਆਪਾਂ ਨੂੰ ਇੱਕ ਫਾਸਟ ਮੂਵ ਦੇਖਣ ਨੂੰ ਮਿਲੂਗਾ ਥੱਲੇ ਵਾਲੀ ਸਾਈਡ ਨੂੰ, ਜਿਹੜਾ ਕਿ ਨਿਫਟੀ ਨੂੰ ਛੱਬੀ ਹਜ਼ਾਰ ਛੱਬੀ ਜ਼ੀਰੋ ਸੱਤ ਤੱਕ ਲੈ ਕੇ ਜਾ ਸਕਦਾ ਹੈ। ਸੋ ਥੱਲੇ ਆਉਣਾ ਜਿਹੜਾ ਨਿਫਟੀ ਦਾ ਉਹ ਕਨਫਰਮ ਹੈ ਪ੍ਰਾਈਸ ਐਕਸ਼ਨ ਦੇ ਅਕੋਰਡਿੰਗ, ਵੱਡੇ ਟਾਈਮ ਫਰੇਮ ਦੇ ਅਕੋਰਡਿੰਗ। ਫਿਲਹਾਲ ਜੇ ਵੀਕਲੀ ਟਾਈਮ ਫਰੇਮ ਦੇ ਅਕੋਰਡਿੰਗ ਤੁਹਾਨੂੰ ਟਾਰਗੇਟ ਦਿੰਨੇ ਆ ਇਸ ਹਫਤੇ ਦੇ, ਸੋ ਤਿੰਨ ਸੌ ਬੱਤੀ ਤੇ ਪੰਜੀ ਇੱਕ ਸੌ ਸੱਤਰ, ਪੰਜੀ ਤਿੰਨ ਸੌ ਬੱਤੀ, ਪੰਜੀ ਇੱਕ ਸੌ ਸੱਤਰ ਇਹ ਆਪਣੇ ਰਹਿਣਗੇ ਟਾਰਗੇਟ ਇਸ ਹਫਤੇ ਦੇ। ਇਸ ਤੋਂ ਥੱਲੇ ਵੀ ਜਾ ਸਕਦੀ ਹੈ, ਪਰ ਇਹ ਆਪਣੇ ਮੇਨ ਟਾਰਗੇਟ ਰਹਿਣਗੇ। ਸੋ ਵੀਕਲੀ ਟਾਈਮ ਫਰੇਮ ਦੇ ਅਕੋਰਡਿੰਗ ਆਪਾਂ ਦੇਖ ਲਿਆ ਕਿ ਨਿਫਟੀ ਥੱਲੇ ਜਾ ਸਕਦੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਕਿ ਪੰਦਰਾਂ ਮਿੰਟ ਦੇ ਟਾਈਮ ਫਰੇਮ ਦੇ ਅਕੋਰਡਿੰਗ ਆਪਣੇ ਕਿਹੜੇ ਕਿਹੜੇ ਟ੍ਰੇਡਸ ਬਣ ਸਕਦੇ ਆ, ਇਹਨਾਂ ਦੀ ਤਾਂ ਗੱਲ ਕਰਾਂਗੇ। ਉਸ ਤੋਂ ਪਹਿਲਾਂ ਆਪਾਂ ਇਹ ਗੱਲ ਕਰ ਲੈਂਦੇ ਕਿ ਅੱਜ ਕੀ ਹੋਇਆ, ਅੱਜ ਕੀ ਹੋਇਆ ਤੇ ਅੱਜ ਬਾਰੇ ਆਪਾਂ ਕੱਲ੍ਹ ਦੀ ਵੀਡੀਓ ਦੇ ਵਿੱਚ ਕੀ ਕਿਹਾ ਸੀ। ਸੋ ਦੇਖੋ, ਕੱਲ੍ਹ ਦੀ ਵੀਡੀਓ ਦੇ ਵਿੱਚ ਪਿਛਲੇ ਦੋ ਦਿਨਾਂ ਦੀ ਆਪਾਂ ਗੱਲ ਕਰਦੇ ਹਾਂ। ਕੱਲ੍ਹ ਦੀ ਵੀਡੀਓ ਦੇ ਵਿੱਚ ਵੀ ਆਪਣਾ ਜਿਹੜਾ ਸੀ ਕਿ ਥੱਲੇ ਦਾ ਸੀ ਕਿ ਨਿਫਟੀ ਥੱਲੇ ਜਾਊਗੀ। ਉਸ ਤੋਂ ਜਿਹੜੀ ਪਿਛਲੀ ਵੀਡੀਓ ਸੀ ਉਹਦੇ ਵਿੱਚ ਵੀ ਆਪਣਾ ਥੱਲੇ ਦਾ ਸੀ ਤੇ ਉਦਣ ਵੀ ਨਿਫਟੀ ਥੱਲੇ ਗਈ ਆ। ਸੋ ਇਹ ਦੋ ਚੀਜ਼ਾਂ ਤਾਂ ਸਹੀ ਹੋਈਆਂ, ਪਰ ਅੱਜ ਨਿਫਟੀ ਦੇਖੋ ਗੈਪ ਡਾਊਨ ਓਪਨਿੰਗ ਹੋਈ, ਥੱਲੇ ਜਾਣਾ ਕਨਫਰਮ ਸੀ, ਗੈਪ ਡਾਊਨ ਓਪਨਿੰਗ ਹੋਈ ਤੇ ਗੈਪ ਡਾਊਨ ਓਪਨਿੰਗ ਹੋ ਕੇ ਫਿਰ ਥੱਲੇ ਗਈ। ਤੇ ਗੈਪ ਡਾਊਨ ਓਪਨਿੰਗ ਜਦੋਂ ਹੋਈ ਆ, ਉਸ ਤੋਂ ਬਾਅਦ ਤੁਹਾਨੂੰ ਆਪਾਂ WhatsApp channel ਤੇ ਤੇ Instagram channel ਤੇ ਸਪੋਰਟ ਤੇ ਰੈਜ਼ਿਸਟੈਂਸ ਅਪਡੇਟ ਕੀਤੇ ਸੀ। ਸੋ ਕਿਹੜੇ ਕਿਹੜੇ ਸੀ ਉਹਨਾਂ ਬਾਰੇ ਆਪਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ। ਸੋ ਆਪਾਂ ਤੁਹਾਨੂੰ ਦੱਸਿਆ ਸੀ ਸਾਢੇ ਨੌ ਵਜੇ WhatsApp channel ਤੇ Instagram channel ਤੇ ਪੰਜੀ ਚਾਰ ਸੌ ਸੰਤਾਲੀ ਆਪਣਾ ਸਪੋਰਟ ਆ, ਮਜ਼ਬੂਤ ਸਪੋਰਟ, ਤੇ ਪੰਜੀ ਚਾਰ ਸੌ ਸੰਤਾਲੀ ਨੂੰ ਟੱਚ ਕਰਕੇ ਦੇਖੋ ਕਲੋਜ਼ਿੰਗ ਹੋਈ ਆ, ਉੱਥੋਂ ਤੱਕ ਗਈ ਆ। ਮਜ਼ਬੂਤ ਰੈਜ਼ਿਸਟੈਂਸ ਆਪਾਂ ਤੁਹਾਨੂੰ ਦੱਸਿਆ ਸੀ ਨੌ ਵੱਜ ਕੇ ਤੇਤੀ ਮਿੰਟ ਤੇ ਪੰਜੀ ਛੇ ਸੌ ਨੌ, ਪੰਜੀ ਛੇ ਸੌ ਨੌ ਤੇ ਪੰਜੀ ਛੇ ਸੌ ਨੌ ਦੇ ਕੋਲੋਂ ਦੇਖੋ ਆ ਸ਼ੂਟਿੰਗ ਸਟਾਰ ਬਣ ਕੇ ਨਿਫਟੀ ਥੱਲੇ ਗਈ ਆ ਪੰਜੀ ਛੇ ਸੌ ਨੌ ਦੇ ਕੋਲੋਂ। ਤੇ ਆਪਣੀ ਜਿਹੜੀ ਟ੍ਰੇਡ ਸੀ ਉਹਦੇ ਬਾਰੇ ਵੀ ਤੁਹਾਨੂੰ ਦੱਸਿਆ ਸੀ ਕਿ ਆਪਾਂ ਥੱਲੇ ਵਾਸਤੇ ਟ੍ਰੇਡ ਕਰਾਂਗੇ, ਵੇਟ ਕਰੋ ਦਸ ਵੱਜ ਕੇ ਵੀਹ ਮਿੰਟ ਤੇ। ਤੇ ਉਸ ਤੋਂ ਬਾਅਦ ਆਪਾਂ ਪੰਜੀ ਛੇ ਸੌ ਦਾ ਜਿਹੜਾ ਪੁੱਟ ਆ ਉਹਦੇ ਵਿੱਚ ਤੁਹਾਨੂੰ ਐਂਟਰੀ ਕਰਾਈ ਸੀ। ਪੰਜੀ ਛੇ ਸੌ ਦਾ ਪੁੱਟ ਆਪਾਂ ਕੱਢ ਲੈਂਦੇ ਆ, ਆ ਰਿਹਾ ਪੰਜੀ ਛੇ ਸੌ ਦਾ ਪੁੱਟ। ਸੋ ਪੰਜੀ ਛੇ ਸੌ ਦੇ ਪੁੱਟ ਦੇ ਵਿੱਚ ਆਪਾਂ ਤੁਹਾਨੂੰ ਐਂਟਰੀ ਕਰਾਈ ਸੀ। ਇਹਦੇ ਵਿੱਚ ਆਪਣੀ ਐਂਟਰੀ ਹੋਈ ਸੀ ਇੱਕ ਸੌ ਸਤਾਰਾਂ ਤੇ, ਇੱਕ ਸੌ ਸਤਾਰਾਂ ਪੁਆਇੰਟ ਪਚਾਸੀ ਤੇ ਐਂਟਰੀ, ਤੇ ਸਟਾਪ ਲਾਸ ਆਪਣਾ ਨੜਿਨਵੇਂ ਪੁਆਇੰਟ ਪੰਜੀ, ਠੀਕ ਹੈ, ਤੇ ਟਾਰਗੇਟ ਆਪਣਾ ਦੋ ਸੌ ਚੌਵੀ। ਹੁਣ ਦੇਖੋ ਸਕ੍ਰਿਪਟ ਜਿਵੇਂ ਸੋਚਿਆ ਸੀ ਉਦਾਂ ਹੀ ਹੋਇਆ, ਤੇ ਬਹੁਤ ਵਾਰ ਇਦਾਂ ਹੋਇਆ।
ਜਿੱਦਾਂ ਸੋਚਿਆ ਸੀ। ਜਿਵੇਂ ਆਪਾਂ ਅੱਜ ਦੇ ਦਿਨ ਦੀ ਗੱਲ ਕਰਦੇ ਹਾਂ, ਕੱਲ ਕਲੀਅਰ ਸੀ ਵੀਡੀਓ ਦੇ ਵਿੱਚ ਕਿ ਨਿਫਟੀ ਥੱਲੇ ਜਾਊਗੀ, ਗੈਪ ਡਾਊਨ ਓਪਨਿੰਗ ਹੋਈ, ਉਸ ਤੋਂ ਬਾਅਦ ਆ ਵੀ ਥੱਲੇ ਜਾਊਗੀ, ਇਹ ਵੀ ਕਲੀਅਰ ਸੀ। ਤੇ ਟ੍ਰੇਡ ਵੀ ਇਸੇ ਕਰਕੇ ਆਪਾਂ ਜਿਹੜੀ ਤੁਹਾਨੂੰ ਦੱਸਿਆ ਸੀ ਨਾ ਦਸ ਵੱਜ ਕੇ ਵੀਹ ਮਿੰਟ ਤੱਕ ਥੱਲੇ ਵਾਸਤੇ ਆਪਾਂ ਟ੍ਰੇਡ ਕਰਾਂਗੇ। ਉਸ ਤੋਂ ਪਿਛਲਾ ਦਿਨ ਜਿਹੜਾ, ਉਦੋਂ ਵੀ ਜਦੋਂ ਵੀਡੀਓ ਪਾਈ ਸੀ, ਇਹੋ ਕਿਹਾ ਸੀ ਤੁਹਾਨੂੰ ਕਿ ਛੱਬੀ ਹਜ਼ਾਰ ਦੇ ਸਾਈਕੋਲੋਜੀਕਲ ਲੈਵਲ ਦੇ ਕੋਲ ਹੈਂਗਿੰਗ ਮੈਨ ਬਣਿਆ, ਜੇ ਕੱਲ ਨੂੰ ਲੋ ਬ੍ਰੇਕ ਹੋਇਆ ਫਿਰ ਥੱਲੇ ਜਾ ਸਕਦੀ ਪੂਰਾ ਦਿਨ, ਤੇ ਥੱਲੇ ਹੀ ਗਈ। ਹੁਣ ਇਹਨਾਂ ਦੋਨਾਂ ਦਿਨਾਂ ਦੇ ਵਿੱਚ ਆਪਾਂ ਨੂੰ ਇਹ ਕਲੀਅਰ ਸੀ ਕਿ ਵੱਡੇ ਮੂਵ ਆਉਣਗੇ ਤੇ ਕਿਹੜੀ ਸਾਈਡ ਦੇ ਆਉਣਗੇ, ਥੱਲੇ ਦੇ ਆਉਣਗੇ, ਤੇ ਉਸੇ ਸਾਈਡ ਨੂੰ ਟ੍ਰੇਡ ਵੀ ਆਪਾਂ ਕੀਤੀ। ਪਰ ਕੀ ਹੋਇਆ, ਆਪਣਾ ਸਟਾਪ ਲਾਸ ਹਿੱਟ ਹੋ ਕੇ ਮਾਰਕੀਟ ਉੱਥੋਂ ਤੱਕ ਗਈ। ਆਪਣਾ ਸਟਾਪ ਲਾਸ ਸੀ ਨੜਿਨਵੇਂ ਪੁਆਇੰਟ ਪੰਜੀ, ਸਟਾਪ ਲਾਸ ਹਿੱਟ ਹੋਇਆ ਤੇ ਉਸ ਤੋਂ ਬਾਅਦ ਮਾਰਕੀਟ ਇੱਥੋਂ ਤੱਕ ਗਈ। ਹੁਣ ਜੇ ਆਹ ਟਾਰਗੇਟ ਅੱਜ ਮਿਲ ਜਾਂਦਾ ਫਿਰ ਬੱਲੇ ਬੱਲੇ ਹੋ ਜਾਣੀ। ਹੁਣ ਸਟਾਪ ਲਾਸ ਹੋ ਗਿਆ, ਇਸ ਕਰਕੇ ਬਹੁਤ ਸਾਰੇ ਵੀਰ ਭੈਣ ਇੰਸਟਾਗ੍ਰਾਮ ਤੇ ਲੱਗੇ ਹੋਏ ਆ। ਪਰ ਆਹ ਚੀਜ਼ ਦੇਖੋ, Analysis ਆਪਣੇ ਸਹੀ ਹੋਣ ਡੇ ਆ, ਹਮੇਸ਼ਾ ਸਹੀ ਹੋਣ ਡੇ ਆ। ਹੁਣ ਇਹ ਟਾਰਗੇਟ ਦੇਖੋ ਕਿੰਨਾ ਵੱਡਾ ਸੀ, ਇੱਕ ਸੌ ਸਤਾਰਾਂ ਤੋਂ ਦੋ ਸੌ ਚੌਵੀ, ਇੱਕ ਸੌ ਸੱਤ ਪੁਆਇੰਟਾਂ ਦੇ ਪ੍ਰੀਮੀਅਮ ਦਾ ਪ੍ਰੋਫਿਟ ਹੋਣਾ ਸੀ। ਹੁਣ ਇਹਦੇ ਵਾਸਤੇ ਜੇ ਤੁਹਾਨੂੰ ਮੰਨ ਲਓ ਅਠਾਰਾਂ ਪੁਆਇੰਟਾਂ ਦਾ ਸਟਾਪ ਲਾਸ ਦੇਣਾ ਪਏ ਤੇ ਮਨਜ਼ੂਰ ਕਿਉਂ ਨਹੀਂਗਾ? ਪ੍ਰੋਫਿਟ ਦੇਖੋ ਕਿੰਨਾ ਵੱਡਾ, ਸਟਾਪ ਲਾਸ ਤੋਂ ਛੇ ਗੁਣਾ ਪ੍ਰੋਫਿਟ ਵੱਡਾ ਹੋਣ ਡਿਆ। ਪਰ ਸਟਾਪ ਲਾਸ ਜਿਹੜੇ ਇਮੋਸ਼ਨਸ ਹੈ ਨਾ, ਇਹਨਾਂ ਦੀ ਕੋਈ ਜਗ੍ਹਾ ਨਹੀਂ ਗੀ ਬਿਜ਼ਨਸ ਦੇ ਵਿੱਚ ਵੀ ਤੇ ਆਪਸ਼ਨ ਟ੍ਰੇਡਿੰਗ ਦੇ ਵਿੱਚ ਵੀ। ਉਹ ਅੱਜ ਤੁਹਾਡੇ ਸਾਹਮਣੇ ਆਉਣ ਡਏ ਆ। ਲਾਸ ਹੋਇਆ ਇਸ ਕਰਕੇ ਇਮੋਸ਼ਨ ਸਾਹਮਣੇ ਆਉਣ, ਜੇ ਪ੍ਰੋਫਿਟ ਹੋ ਜਾਂਦਾ ਬੱਲੇ ਬੱਲੇ, ਬਹੁਤ ਵੱਡਾ ਜੈਕਪੋਟ। ਇਦਾਂ ਦੇ ਜੈਕਪੋਟ ਰੋਜ਼ ਮਿਲ ਸਕਦੇ ਆ। ਪਰ ਗੱਲ ਇਹ ਕਿ ਸਟਾਪ ਲਾਸ ਆਪਣਾ ਹਿੱਟ ਹੋ ਕੇ ਫਿਰ ਮਾਰਕੀਟ ਉੱਤੇ ਗਈ ਹੈ। ਜੇ ਸਟਾਪ ਲਾਸ ਹਿੱਟ ਹੋ ਕੇ ਉੱਤੇ ਨਾ ਗਈ ਹੁੰਦੀ ਫਿਰ ਬੱਲੇ ਬੱਲੇ ਹੋ ਜਾਣੀ ਸੀ। Analysis ਦੇਖੋ ਤੁਸੀਂ, ਸਹੀ ਹੁੰਦਾ ਕਿ ਨਹੀਂ ਹੁੰਦਾ। ਜਿੱਥੋਂ ਤੱਕ ਆਪਾਂ ਸੋਚਿਆ ਸੀ, ਜਿੱਥੋਂ ਤੱਕ ਰੱਖਿਆ ਸੀ, ਉੱਥੋਂ ਤੱਕ ਹੀ ਗਿਆ। ਜੇ ਲਿਆ ਜਾਂਦਾ ਪੂਰਾ ਪ੍ਰੋਫਿਟ, ਸਟਾਪ ਲਾਸ ਹਿੱਟ ਨਾ ਹੁੰਦਾ, ਬੱਲੇ ਬੱਲੇ ਹੋ ਜਾਣੀ ਸੀ। ਹੁਣ ਇਹਦੇ ਵਿੱਚ ਗਲਤੀ ਕੀ ਹੋਈ ਹੈ, ਜਿਹੜੀਆਂ ਗਲਤੀਆਂ ਹੋਈਆਂ ਉਹ ਇੰਪਰੂਵ ਕਰਾਂਗੇ ਆਪਾਂ ਨੈਕਸਟ ਵੀਕ। ਸੋ ਜਿਹੜੇ ਵੀ ਦੇਖੋ ਵੱਡੇ ਮੂਵ ਇਸ ਹਫਤੇ ਦੇ ਵਿੱਚ ਆਏ ਆ ਪਰ ਆਪਣੇ ਤੋਂ ਫੜੇ ਨਹੀਂ ਗਏ, ਜਾਂ ਆਪਣਾ ਮੰਨ ਲਓ ਉਹਦੇ ਵਿੱਚ ਸਟਾਪ ਲਾਸ ਹਿੱਟ ਹੋ ਕੇ ਫਿਰ ਉਸ ਡਾਇਰੈਕਸ਼ਨ ਦੇ ਵਿੱਚ ਮਾਰਕੀਟ ਗਈ ਆ। ਸੋ ਉਹਦੇ ਵਿੱਚ ਜਿਹੜੀ ਚੀਜ਼ ਮੈਂ ਦੇਖੀ ਆ ਕਿ ਸਭ ਤੋਂ ਵੱਡੀ ਜਿਹੜੀ ਗਲਤੀ ਆਪਣੇ ਤੋਂ ਹੋਣ ਡਈ ਉਹ ਇਹ ਆ ਕਿ ਨਿਫਟੀ ਦੇ ਚਾਰਟ ਦੇ ਅਕੋਰਡਿੰਗ, ਮਤਲਬ ਮੇਨ ਚੀਜ਼ ਜਿਹੜੀ ਹੈ ਨੰਬਰ ਵਨ ਚੀਜ਼ ਨਿਫਟੀ ਨੂੰ ਰੱਖ ਕੇ ਫਿਰ ਪ੍ਰੀਮੀਅਮ ਦੇ ਵਿੱਚ ਆਪਾਂ ਨੂੰ ਐਂਟਰੀ ਕਰਨੀ ਚਾਹੀਦੀ ਹੈ। ਪ੍ਰੀਮੀਅਮ ਦੇ ਵਿੱਚ ਪ੍ਰੀਮੀਅਮ ਆਪਾਂ ਨੂੰ ਟਾਰਗੇਟ ਦੇ ਦਿੰਦਾ ਕਿ ਇੱਥੋਂ ਤੱਕ ਜਾਊਗੀ, ਪਰ ਕਿਹੜੀ ਜਗ੍ਹਾ ਤੋਂ ਨਿਫਟੀ ਮਤਲਬ ਥੱਲੇ ਨੂੰ ਜਾਣਾ ਸ਼ੁਰੂ ਕਰੂਗੀ ਜਾਂ ਫਿਰ ਉੱਤੇ ਨੂੰ ਜਾਣਾ ਸ਼ੁਰੂ ਕਰੂਗੀ, ਉਹ ਆਪਾਂ ਨੂੰ ਐਗਜ਼ੈਕਟ ਜਿਹੜਾ ਪਤਾ ਲੱਗਦਾ ਨਿਫਟੀ ਦੇ ਅਕੋਰਡਿੰਗ। ਸੋ ਜਿਵੇਂ ਦੇਖੋ ਨਿਫਟੀ ਬਾਰੇ ਆਪਾਂ ਮਤਲਬ ਕਿ ਤੁਹਾਨੂੰ ਨੌ ਵੱਜ ਕੇ ਤੇਤੀ ਮਿੰਟ ਤੇ ਦੱਸਿਆ ਸੀ ਕਿ ਸਭ ਤੋਂ ਮਜ਼ਬੂਤ ਰੈਜ਼ਿਸਟੈਂਸ ਹੈ ਪੰਜੀ ਛੇ ਸੌ ਨੌ।
ਹੁਣ ਪਹਿਲਾਂ ਆਪਾਂ ਕੀ ਕਰਦੇ ਹੁੰਦੇ ਸੀ ਕਿ ਜਿਹੜਾ ਰੈਜ਼ਿਸਟੈਂਸ ਆ, ਜੇ ਮੰਨ ਲਓ ਥੱਲੇ ਮਾਰਕੀਟ ਦੇ ਜਾਣ ਦੀ ਸੰਭਾਵਨਾ ਜ਼ਿਆਦਾ, ਤਾਂ ਆਪਾਂ ਕਹਿੰਦੇ ਹੁੰਦੇ ਸੀ ਕਿ ਰੈਜ਼ਿਸਟੈਂਸ ਦੇ ਕੋਲ ਜੇ ਮੰਨ ਲਓ ਪੰਦਰਾਂ ਮਿੰਟ ਦਾ ਕੋਈ ਸ਼ੂਟਿੰਗ ਸਟਾਰ ਜਾਂ ਫਿਰ ਹੈਂਗਿੰਗ ਮੈਨ ਬਣਦਾ, ਉਹਦਾ ਲੋ ਬ੍ਰੇਕ ਹੁੰਦਾ, ਫਿਰ ਨਿਫਟੀ ਥੱਲੇ ਜਾ ਸਕਦੀ ਹੈ। ਹੁਣ ਦੇਖੋ ਇੱਥੇ ਸ਼ੂਟਿੰਗ ਸਟਾਰ ਬਣਿਆ, ਉਸ ਤੋਂ ਬਾਅਦ ਆਹੀ ਥੱਲੇ ਗਈ। ਸੋ ਇਹ ਜਿਹੜਾ ਸ਼ੂਟਿੰਗ ਸਟਾਰ ਜਦੋਂ ਨਿਫਟੀ ਦੇ ਵਿੱਚ ਬਣਿਆ ਸੀ, ਉਸ ਟਾਈਮ ਤੇ ਇਸ ਸ਼ੂਟਿੰਗ ਸਟਾਰ ਦਾ ਲੋ ਬ੍ਰੇਕ ਹੋਣ ਦੇ ਟਾਈਮ ਤੇ ਉਦੋਂ ਜੇ ਮੰਨ ਲਓ ਆਪਾਂ ਇਹਦੇ ਵਿੱਚ ਟ੍ਰੇਡ ਕਰਦੇ ਹਾਂ, ਆਹ ਦੇਖੋ ਕਿੰਨਾ ਛੋਟਾ ਜਿਹਾ ਸਟਾਪ ਲੋਸ। ਸੋ ਇੱਥੋਂ ਜੇ ਮੰਨ ਲਓ ਆਪਾਂ ਸ਼ੁਰੂ ਕਰਦੇ ਹਾਂ ਤੇ ਇਹ ਦੇਖੋ ਆਪਣਾ ਇਹ ਹੈ ਇੱਕ ਸੌ ਤਿੰਨ, ਇੱਕ ਸੌ ਤਿੰਨ ਤੇ ਇੱਧਰ ਆਪਣਾ ਇਕਾਨਵੇਂ, ਮਤਲਬ ਬਾਰਾਂ ਪੁਆਇੰਟਾਂ ਦਾ ਸਟਾਪ ਲੋਸ ਤੇ ਇੱਕ ਸੌ ਤਿੰਨ ਤੋਂ ਦੋ ਸੌ ਚੌਵੀ, ਯਾਨੀ ਕਿ ਇੱਕ ਸੌ ਇੱਕੀ ਪੁਆਇੰਟਾਂ ਦਾ ਪ੍ਰੋਫਿਟ, ਪਰ ਇੱਥੋਂ ਆਪਣਾ ਹੋਣਾ ਚਾਹੀਦਾ ਸੀ। ਸੋ ਇਹ ਜਿਹੜੀਆਂ ਚੀਜ਼ਾਂ ਅਗਲੇ ਹਫਤੇ ਦੇ ਵਿੱਚ ਆਪਾਂ ਇੰਪਰੂਵ ਕਰਾਂਗੇ ਕਿ ਨਿਫਟੀ ਦੇ ਵਿੱਚ ਜਿਹੜੇ ਆਪਣੇ ਲੈਵਲ ਹੁੰਦੇ ਆ, ਜਿਹੜੇ ਮਜ਼ਬੂਤ ਸਪੋਰਟ ਤੇ ਰੈਜ਼ਿਸਟੈਂਸ ਹੁੰਦੇ ਆ, ਉਹਨਾਂ ਦੇ ਉੱਤੇ ਹੀ ਜੇ ਆਪਣਾ ਮੰਨ ਲਓ ਪੈਟਰਨ ਬਣਦਾ ਆ, ਕੋਈ ਪੰਦਰਾਂ ਮਿੰਟ ਦਾ ਹੈਮਰ ਆ, ਸ਼ੂਟਿੰਗ ਸਟਾਰ ਜਾਂ ਫਿਰ ਆਪਣਾ ਮੰਨ ਲਓ ਡਬਲਿਊ ਪੈਟਰਨ, ਐਮ ਪੈਟਰਨ, ਸੋ ਉਹਨੂੰ ਦੇਖ ਕੇ ਫਿਰ ਪ੍ਰੀਮੀਅਮ ਦੇ ਵਿੱਚ ਆਪਾਂ ਐਂਟਰੀ ਕਰਾਂਗੇ। ਪਰ ਪ੍ਰੀਮੀਅਮ ਦੇ ਵਿੱਚ ਜਿਹੜਾ ਟਾਰਗੇਟ ਆਪਾਂ ਵੱਡਾ ਰੱਖਿਆ ਲਵਾਂਗੇ ਉਹੀ। ਜਿਨ੍ਹਾਂ ਲੋਕਾਂ ਨੇ ਦੇਖੋ ਦੁਨੀਆ ਦੇ ਵਿੱਚ, ਸੰਸਾਰ ਦੇ ਵਿੱਚ ਵੱਡਾ ਕੀਤਾ, ਫੇਲ ਬਹੁਤ ਵਾਰ ਹੋਏ ਆ, ਪਰ ਡਰੇ ਨਹੀਂ ਹੈ, ਲੱਗੇ ਰਹੇ ਆ, ਵਿਸ਼ਵਾਸ ਰੱਖਿਆ ਹੈ। ਸੋ ਆਪਾਂ ਨੂੰ ਇਹ ਚੀਜ਼ਾਂ ਮਿਲਣਗੀਆਂ, ਅਗਲੇ ਹਫਤੇ ਨਹੀਂ ਮਿਲੀਆਂ ਤੇ ਉਸ ਤੋਂ ਅਗਲੇ ਹਫਤੇ ਮਿਲਣਗੀਆਂ, ਪਰ ਇਹਨਾਂ ਵਾਸਤੇ ਹੀ ਆਪਾਂ ਜਾਵਾਂਗੇ। ਸੋ ਜਿਹੜੇ ਵੀਰ ਭੈਣ ਤਿਆਰ ਆ ਆਪਣੇ ਨਾਲ ਟ੍ਰੇਡ ਕਰਨ ਦੇ ਲਈ ਕਰੋ, ਪਰ ਲਾਸ ਤੋਂ ਨਾ ਡਰੋ, ਕਿਉਂਕਿ ਆਪ ਮੇਰਾ ਲਕਸ਼ ਇੱਕੋ ਹੀ ਆ, ਮੇਰਾ ਟਾਰਗੇਟ ਇੱਕੋ ਹੀ ਆ, ਸਟਾਪ ਲੋਸ ਛੋਟਾ ਤੇ ਪ੍ਰੋਫਿਟ ਵੱਡਾ, ਤੇ ਪ੍ਰੋਫਿਟ ਜਿੰਨਾ ਬਣਦਾ ਓਨਾ ਲੈਣਾ। ਦੇਖ ਲਓ ਜਿੰਨਾ ਬਣਦਾ ਸੀ ਉਸੋਂ ਤੱਕ ਮਾਰਕੀਟ ਗਈ ਹੈ। ਸੋ ਜੇ ਟ੍ਰੇਡ ਕਰਨੀ ਹੈ ਮੇਰੇ ਨਾਲ, ਦਲੇਰ ਹੋ ਕੇ ਕਰੋ, ਸਟਾਪ ਲੋਸ ਤੋਂ ਨਾ ਡਰੋ। ਚਾਰ ਵਾਰ ਗਲਤ ਹੋਣ ਵਾਸਤੇ ਮੈਂ ਤਿਆਰ ਹਾਂ, ਇੱਕ ਵਾਰ ਸਹੀ ਹੋਣ ਵਾਸਤੇ ਤਿਆਰ ਹਾਂ, ਪਰ ਮੈਂ ਮੈਨੂੰ ਇਹੋ ਚੀਜ਼ ਚਾਹੀਦੀ ਹੈ। ਮੈਂ ਛੋਟੇ ਮੋਟੇ ਦਸ ਵੀਹ ਪੁਆਇੰਟਾਂ ਦੇ ਜਿਹੜੇ ਆ ਉਹ ਪ੍ਰੋਫਿਟ ਨਹੀਂ ਲੈਣਾ ਚਾਹੁੰਦਾ, ਕਿਉਂਕਿ ਆਪਸ਼ਨ ਟ੍ਰੇਡਿੰਗ ਦਾ ਮਤਲਬ ਮੇਰੇ ਵਾਸਤੇ ਆ ਕਿ ਜੇ ਆਪਾਂ ਮੰਨ ਲਓ ਸਟਾਪ ਲੋਸ ਦੇਣਾ ਛੋਟਾ ਜਿਹਾ, ਜੇ ਪ੍ਰੋਫਿਟ ਲੈਣਾ ਬਹੁਤ ਵੱਡਾ, ਇਹ ਆਪਸ਼ਨ ਟ੍ਰੇਡਿੰਗ ਹੈ ਮੇਰੇ ਵਾਸਤੇ। ਜੇ ਛੋਟੇ ਛੋਟੇ ਕਰਨੇ ਤਾਂ ਫਿਰ ਇਨਵੈਸਟਿੰਗ ਕਰ ਲਓ, ਸਵਿੰਗ ਟ੍ਰੇਡ ਕਰ ਲਓ, ਜ਼ਿਆਦਾ ਨਹੀਂ ਤੇ ਫਿਰ ਆਪਣਾ ਆਪਸ਼ਨ ਸੈਲਿੰਗ ਕਰ ਲਓ, ਪਰ ਉਹਦੇ ਵਿੱਚ ਥ੍ਰਿਲ ਨਹੀਂ ਨਾ ਹੈਗਾ। ਆਪਾਂ ਨੂੰ ਚਾਹੀਦੇ ਵੱਡੇ ਪ੍ਰੋਫਿਟ, ਛੋਟੇ ਸਟਾਪ ਲੋਸ ਮਨਜ਼ੂਰ ਆ, ਚਾਰ ਵਾਰ ਹੋ ਜਾਣ, ਪਰ ਪ੍ਰੋਫਿਟ ਚਾਹੀਦਾ ਆਪਾਂ ਨੂੰ ਵੱਡਾ। ਸੋ ਮੇਰਾ ਟਾਰਗੇਟ ਇਸ ਹਫਤੇ ਵੀ ਇਹ ਸੀ, ਅਗਲੇ ਹਫਤੇ ਵੀ ਇਹੀ ਰਹੂਗਾ। ਜੇ ਤੁਸੀਂ ਸਟਾਪ ਲੋਸ ਦੇਣ ਵਾਸਤੇ ਤਿਆਰ ਜੋ ਫਿਰ ਹੀ ਮੇਰੇ ਨਾਲ ਟ੍ਰੇਡ ਕਰੋ, ਬਾਅਦ ਦੇ ਵਿੱਚ ਆਪਣੇ ਇਮੋਸ਼ਨਸ ਸ਼ੋਅ ਨਾ ਕਰੋ ਕਿ ਤੁਹਾਡੇ ਕਰਕੇ ਮੇਰਾ ਲਾਸ ਹੋ ਗਿਆ। ਜੀ ਤੁਹਾਡਾ ਲਾਸ ਹੋਣ ਡਿਆ, ਮੇਰਾ ਵੀ ਲਾਸ ਹੋਣ ਡਿਆ, ਪਰ ਮੇਰੀ ਸਟ੍ਰੈਟਜੀ ਨੂੰ ਸਮਝੋ। ਮੈਂ ਜੇ ਪੰਜ ਦਿਨ ਟ੍ਰੇਡ ਕਰਦਾ ਆ, ਸੋ ਪੰਜਾਂ ਦਿਨਾਂ ਦੇ ਵਿੱਚ ਮੈਨੂੰ ਇੱਕ ਜੇ ਵੱਡਾ ਮੂਵ ਮਿਲ ਜਾਂਦਾ ਆ, ਸੱਠ ਪੁਆਇੰਟ ਦਾ, ਸੱਤਰ ਪੁਆਇੰਟ ਦਾ, ਸੌ ਪੁਆਇੰਟ ਦਾ, ਡੇਢ ਸੌ ਦਾ, ਦੋ ਸੌ ਦਾ, ਤੇ ਚਾਰ ਦਿਨ ਮੇਰਾ ਸਟਾਪ ਲੋਸ ਵੀ ਹਿੱਟ ਹੋ ਜਾਂਦਾ ਹੈ। ਓਕੇ ਆ, ਤਿਆਰ ਹਾਂ ਮੈਂ।
ਤੇ ਇਸੇ ਟਾਰਗੇਟ ਤੇ, ਇਸੇ ਚੀਜ਼ ਤੇ ਮੈਂ ਅੜਿਆ ਰਹੂੰਗਾ ਤੇ ਮੈਨੂੰ ਪਤਾ ਆ ਇਹ ਮਿਲੂਗੀ। ਆ ਜਿਹੜਾ ਹਫਤਾ ਸ਼ੁਰੂ ਹੋਣ ਵਾਲਾ, ਇਹਦੇ ਵਿੱਚ ਨਾ ਮਿਲੀ ਤੇ ਉਸ ਤੋਂ ਅਗਲੇ ਹਫਤੇ ਮਿਲੂਗੀ, ਜੇ ਉਸ ਤੋਂ ਅਗਲੇ ਹਫਤੇ ਨਾ ਮਿਲੀ ਤੇ ਉਸ ਤੋਂ ਬਾਅਦ ਮਿਲੂਗੀ, ਪਰ ਜਦੋਂ ਇਹ ਮਿਲਣੀ ਸ਼ੁਰੂ ਹੋ ਗਈ, ਲਗਾਤਾਰ ਮਿਲੂਗੀ, ਠੀਕ ਹੈ। ਸੋ ਜੇ ਦੇਖੋ ਤੁਸੀਂ ਇਹਨਾਂ ਚੀਜ਼ਾਂ ਵਾਸਤੇ ਤਿਆਰ ਜੋ, ਆਪਣੇ ਮਾਈਂਡ ਨੂੰ ਪ੍ਰਪੇਅਰ ਕਰ ਲਿਆ, ਫਿਰ ਹੀ ਚੱਲੋ ਮੇਰੇ ਨਾਲ। ਅਦਰਵਾਈਜ਼ ਦੇਖੋ, ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਦੇਣੇ ਤਾਂ ਹੈਗੇ ਹੀ ਆ ਸਪੋਰਟ ਤੇ ਰੈਜ਼ਿਸਟੈਂਸ ਤੇ ਪਲਾਨ ਵੀ ਦੱਸਦੇ ਆ, ਉਹਨਾਂ ਦੇ ਮੁਤਾਬਕ ਫਿਰ ਟ੍ਰੇਡ ਕਰ ਲਿਆ ਕਰੋ, ਠੀਕ ਹੈ। ਕਿਸੇ ਨੂੰ ਮੈਂ ਫੋਰਸ ਨਹੀਂ ਕਰਦਾ, ਕਿਸੇ ਨੂੰ ਇਹ ਨਹੀਂ ਕਹਿਣਾ ਕਿ ਮੇਰੇ ਨਾਲ ਟ੍ਰੇਡ ਕਰਨੀ ਕਰਨੀ ਹੈ, ਮਜਬੂਰੀ ਤੁਹਾਡੀ ਹੈ। ਪਰ ਮੈਂ ਤੁਹਾਨੂੰ ਦੱਸਦਾ, ਮੈਂ ਜਿੱਤਣ ਵਾਸਤੇ ਖੇਡਦਾ ਹੀ ਨਹੀਂਗਾ, ਮੈਂ ਹਾਰਨ ਵਾਸਤੇ ਤਿਆਰ ਹਾਂ। ਮੈਨੂੰ ਜਿੱਤ ਚਾਹੀਦੀ ਹੈ ਵੱਡੀ, ਹਾਰਾਂ ਚਾਹੀਦੀਆਂ ਛੋਟੀਆਂ। ਮੈਂ ਚਾਰ ਵਾਰ ਹਾਰਨ ਵਾਸਤੇ ਤਿਆਰ ਹਾਂ, ਪਰ ਇੱਕ ਵਾਰ ਜਿਹੜੀ ਮੈਨੂੰ ਜਿੱਤ ਮਿਲੂਗੀ ਬਹੁਤ ਵੱਡੀ ਹੋਣੀ ਚਾਹੀਦੀ ਹੈ। ਇਹ ਮੇਰਾ ਮਾਈਂਡਸੈਟ ਹੈ। ਜੇ ਇਦਾਂ ਦੇ ਮਾਈਂਡਸੈਟ ਦੇ ਨਾਲ ਤੁਹਾਨੂੰ ਮਨਜ਼ੂਰ ਹੈ ਟ੍ਰੇਡ ਕਰਨਾ, ਫਿਰ ਹੀ ਮੇਰੇ ਪਲਾਨ ਤੇ ਟ੍ਰੇਡ ਕਰੋ। ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ, ਮੈਂ ਤੁਹਾਨੂੰ ਇਹ ਨਹੀਂ ਕਹਿਣਾ ਕਿ ਤੁਸੀਂ ਮੇਰੇ ਨਾਲ ਟ੍ਰੇਡ ਕਰਨੀ ਕਰਨੀ, ਕੋਈ ਮਜਬੂਰੀ ਨਹੀਂ ਗੀ, ਠੀਕ ਹੈ। ਜੇ ਤੁਹਾਨੂੰ ਹਰ ਦਿਨ ਪ੍ਰੋਫਿਟ ਚਾਹੀਦਾ ਹੈ, ਜੇ ਤੁਸੀਂ ਐਕੂਰੇਸੀ ਦੇ ਪਿੱਛੇ ਭੱਜਣ ਡਏ ਜੋ ਕਿ ਪੰਜਾਂ ਦੇ ਵਿੱਚੋਂ ਤਿੰਨ ਵਾਰ, ਚਾਰ ਵਾਰ ਪ੍ਰੋਫਿਟ ਹੋਣਾ ਚਾਹੀਦਾ, ਸੋ ਫਿਰ ਉਹਦੇ ਵਾਸਤੇ ਵੀ ਤੁਹਾਨੂੰ ਪਲਾਨ ਦੱਸੀਦੇ ਆ, ਉਹਨਾਂ ਦੇ ਮੁਤਾਬਕ ਟ੍ਰੇਡ ਕਰਕੇ ਛੋਟਾ ਜਿਹਾ ਪ੍ਰੋਫਿਟ ਲੈ ਲਿਆ ਕਰੋ। ਪਰ ਮੈਂ ਛੋਟੇ ਮੋਟੇ ਪ੍ਰੋਫਿਟ ਕਰਨ ਵਾਸਤੇ ਇਹਦੇ ਇਹਦੇ ਵਿੱਚ ਨਹੀਂ ਆਇਆ ਆਪਸ਼ਨ ਟ੍ਰੇਡਿੰਗ 'ਚ, ਮੈਂ ਕੁਝ ਵੱਡਾ ਕਰਨ ਵਾਸਤੇ ਆਇਆ। ਸੋ ਉਹਦੇ ਵਾਸਤੇ ਮੈਂ ਛੋਟੇ ਛੋਟੇ ਸਟਾਪ ਲਾਸ ਦੇਣ ਵਾਸਤੇ ਆ ਰਿਹਾ। ਸੋ ਹੁਣ ਆਪਾਂ ਗੱਲ ਕਰਦੇ ਹਾਂ ਕਿ ਸੋਮਵਾਰ ਵਾਸਤੇ ਆਪਣੇ Plans ਕਿਹੜੇ ਕਿਹੜੇ ਆ। ਸੋ ਸਭ ਤੋਂ ਪਹਿਲਾਂ ਤਾਂ ਦੇਖੋ ਕਿ ਜਿਹੜਾ ਪੰਜ ਸੌ ਪੰਜੀ ਦਾ ਲੈਵਲ ਆ, ਪਹਿਲਾਂ ਨਿਫਟੀ ਇਹ ਤੋਂ ਉੱਤੇ ਸੀ ਤੇ ਫਿਰ ਉਸ ਤੋਂ ਬਾਅਦ ਇਹਦਾ ਪ੍ਰਾਈਸ ਐਕਸ਼ਨ ਬਣਾ ਕੇ ਬ੍ਰੇਕਡਾਊਨ ਕੀਤਾ ਤੇ ਫਿਰ ਇਹਦਾ ਰੀਟੈਸਟ ਕਰਕੇ ਫਿਰ ਥੱਲੇ ਗਈ ਆ। ਸੋ ਇਸ ਕਰਕੇ ਜਿਹੜਾ ਸਭ ਤੋਂ ਮਜ਼ਬੂਤ ਆਪਣਾ ਰੈਜ਼ਿਸਟੈਂਸ ਰਹੂਗਾ ਨਿਫਟੀ ਦੇ ਵਿੱਚ ਸੋਮਵਾਰ ਵਾਸਤੇ, ਸੋਲਾਂ Feb ਵਾਸਤੇ, ਉਹ ਆਪਣਾ ਪੰਜੀ ਪੰਜ ਸੌ ਪੰਜੀ। ਜੇ ਇਹਦੇ ਲਾਗੇ ਆ ਕੇ ਪੰਦਰਾਂ ਮਿੰਟ ਦਾ ਕੋਈ ਸ਼ੂਟਿੰਗ ਸਟਾਰ ਜਾਂ ਫਿਰ ਹੈਂਗਿੰਗ ਮੈਨ ਬਣਦਾ ਆ ਜਾਂ ਫਿਰ ਪੰਦਰਾਂ ਮਿੰਟ ਦਾ ਕੋਈ ਐਮ ਪੈਟਰਨ ਬਣਦਾ ਹੈ ਤੇ ਉਹਦਾ ਲੋ ਬ੍ਰੇਕ ਹੁੰਦਾ, ਫਿਰ ਨਿਫਟੀ ਥੱਲੇ ਜਾ ਸਕਦੀ। ਇਹ ਆਪਣਾ ਪਹਿਲਾ ਪਲਾਨ, ਠੀਕ ਹੈ। ਦੂਜਾ ਪਲਾਨ ਆਪਣਾ ਇਹ ਆ ਕਿ ਜਿਹੜੀ ਜਗ੍ਹਾ ਤੇ ਦੇਖੋ ਨਿਫਟੀ ਹੈਗੀ ਹੈ ਪੰਜੀ ਚਾਰ ਸੌ ਸੰਤਾਲੀ, ਪੰਜੀ ਚਾਰ ਸੌ ਸੰਤਾਲੀ ਦੇ ਕੋਲ ਜੇ ਨਿਫਟੀ ਪੰਦਰਾਂ ਮਿੰਟ ਦਾ ਡਬਲਿਊ ਪੈਟਰਨ ਬਣਾਉਂਦੀ ਆ ਜਾਂ ਫਿਰ ਮਲਟੀ ਟਾਈਮ ਫਰੇਮ ਤੇ ਉੱਤੇ ਵਾਸਤੇ ਪੈਟਰਨ ਬਣਾਉਂਦੀ ਆ ਤੇ ਉਹਨਾਂ ਦਾ ਹਾਈ ਬ੍ਰੇਕ ਹੁੰਦਾ, ਚਾਹੇ ਮਲਟੀ ਟਾਈਮ ਫਰੇਮ ਪੈਟਰਨ ਦਾ, ਚਾਹੇ ਡਬਲਿਊ ਪੈਟਰਨ ਦਾ, ਸੋ ਫਿਰ ਨਿਫਟੀ ਉੱਤੇ ਜਾ ਸਕਦੀ। ਇਹ ਆਪਣਾ ਦੂਜਾ ਪਲਾਨ। ਤੀਜਾ ਪਲਾਨ ਆਪਣਾ ਇਹ ਆ ਕਿ ਜੇ ਨਿਫਟੀ ਪੰਜੀ ਤਿੰਨ ਸੌ ਬਹੱਤਰ ਦੇ ਕੋਲ ਆ ਕੇ ਪੰਦਰਾਂ ਮਿੰਟ ਦੇ ਟਾਈਮ ਫਰੇਮ ਤੇ ਡਬਲਿਊ ਪੈਟਰਨ ਜਾਂ ਫਿਰ ਮਲਟੀ ਟਾਈਮ ਫਰੇਮ ਤੇ ਉੱਤੇ ਵਾਸਤੇ ਪੈਟਰਨ ਬਣਾਉਂਦੀ ਹੈ, ਡਬਲਿਊ ਪੈਟਰਨ ਦਾ ਹਾਈ ਬ੍ਰੇਕ ਹੁੰਦਾ ਜਾਂ ਫਿਰ ਮਲਟੀ ਟਾਈਮ ਫਰੇਮ ਪੈਟਰਨ ਦਾ ਹਾਈ ਬ੍ਰੇਕ ਹੁੰਦਾ, ਫਿਰ ਨਿਫਟੀ ਉੱਤੇ ਜਾ ਸਕਦੀ ਹੈ। ਸੋ ਇਹ ਤਿੰਨ ਪਲਾਨ ਨੇ ਜਿਹੜੇ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਣ ਡਏ ਨੇ ਦੱਸਣ ਡਏ ਆ। ਇਹਨਾਂ ਇਹਦੇ ਵਿੱਚ ਤੁਹਾਨੂੰ ਆਪਾਂ ਇਹ ਵੀ ਦੱਸ ਦਈਏ ਕਿ ਜ਼ੋਨ ਆਪਣਾ ਕਿਹੜਾ ਹੈ। ਜ਼ੋਨ ਦੇਖੋ ਆਪਣਾ ਪੰਜੀ ਪੰਜ ਸੌ ਪੰਜੀ ਤੋਂ ਲੈ ਕੇ ਤੇ ਪੱਚੀ ਤਿੰਨ ਸੌ ਬਹੱਤਰ ਤੱਕ ਹੈ। ਜੇ ਇਹਦੇ ਵਿਚਕਾਰ ਓਪਨਿੰਗ ਹੁੰਦੀ ਨਿਫਟੀ, ਫਿਰ ਆਪਣੇ ਇਹੀ ਪਲਾਨ ਰਹਿਣਗੇ। ਜੇ ਇਸ ਤੋਂ ਉੱਤੇ ਜਾਂ ਫਿਰ ਇਸ ਤੋਂ ਥੱਲੇ ਓਪਨਿੰਗ ਹੋਈ, ਫਿਰ ਆਪਣੇ ਪਲਾਨ ਚੇਂਜ ਰਹਿਣਗੇ। ਇਹ ਗੱਲ ਤੁਹਾਨੂੰ ਮੈਂ ਫਿਰ ਰਿਪੀਟ ਕਰਦਾ ਕਿ ਇਸ ਹਫਤੇ ਦੇ ਵਿੱਚ ਵੀ ਤੇ ਇਸ ਤੋਂ ਪਿਛਲੇ ਹਫਤਿਆਂ ਦੇ ਵਿੱਚ ਵੀ ਜਿਹੜੇ ਆਪਾਂ ਡੇ ਟਾਈਮ ਫਰੇਮ Analysis ਕਰਦੇ ਹਾਂ ਜੀ, ਉਹਦੇ ਅਕੋਰਡਿੰਗ ਮਾਰਕੀਟ ਓਪਨ ਹੁੰਦੀ ਆ ਤੇ ਨੜਿੰਨਵੇਂ ਪਰਸੈਂਟ ਆਪਣੇ ਪਲਾਨ ਦੇ ਅਕੋਰਡਿੰਗ ਟ੍ਰੇਡ ਬਣਦੀ। ਇਸ ਕਰਕੇ ਸੀਰੀਅਸ ਹੋ ਕੇ ਵੀਡੀਓ ਨੂੰ ਦੇਖਿਆ ਕਰੋ। ਤੇ ਜੇ ਤੁਸੀਂ ਛੋਟੇ ਛੋਟੇ ਪ੍ਰੋਫਿਟ ਲੈਣਾ ਚਾਹੁੰਦੇ ਹੋ, ਜ਼ਿਆਦਾ ਵੱਡੇ ਲੈਣ ਦਾ ਜਿਗਰਾ ਨਹੀਂ ਹੈਗਾ, ਛੋਟੇ ਛੋਟੇ ਪ੍ਰੋਫਿਟ ਤੇ ਜ਼ਿਆਦਾ ਜਿੱਤਣ ਦੇ ਵਿੱਚ ਤੁਹਾਨੂੰ ਖੁਸ਼ੀ ਮਿਲਦੀ ਹੈ, ਐਕੂਰੇਸੀ ਦੇ ਵਿੱਚ ਖੁਸ਼ੀ ਮਿਲਦੀ ਹੈ, ਸੋ ਇਹਨਾਂ ਪਲਾਨਾਂ ਦੇ ਅਕੋਰਡਿੰਗ ਟ੍ਰੇਡ ਕਰਿਆ ਕਰੋ। ਬਾਕੀ ਜੇ ਮੇਰੇ ਨਾਲ ਟ੍ਰੇਡ ਕਰਨੀ ਆ ਤੇ ਚਾਰ ਵਾਰ ਹਾਰਨ ਵਾਸਤੇ ਤਿਆਰ ਰਹੋ, ਕਿਉਂਕਿ ਮੈਂ ਚਾਰ ਵਾਰ ਹਾਰਨ ਵਾਸਤੇ ਤਿਆਰ ਹਾਂ ਤੇ ਇੱਕ ਵਾਰ ਜਿੱਤਣ ਵਾਸਤੇ ਮੈਂ ਟ੍ਰੇਡ ਕਰਦਾ, ਠੀਕ ਹੈ। ਤੇ ਇੱਕ ਵਾਰ ਉਹ ਵੱਡਾ ਪ੍ਰੋਫਿਟ ਵਾਸਤੇ ਟ੍ਰੇਡ ਕਰਦਾ ਤੇ ਚਾਰ ਵਾਰ ਛੋਟੇ ਛੋਟੇ ਸਟਾਪ ਲਾਸ ਦੇਣ ਵਾਸਤੇ, ਠੀਕ ਹੈ। ਇਹ ਮੇਰਾ ਮਾਈਂਡਸੈਟ ਹੈ ਤੇ ਇਹ ਕਦੇ ਨਹੀਂ ਚੇਂਜ ਹੋ ਸਕਦਾ। ਇਹਦੇ ਅਕੋਰਡਿੰਗ ਹੀ ਮੈਂ ਅਗਲੇ ਹਫ਼ਤਿਆਂ ਦੇ ਵਿੱਚ ਵੀ ਟ੍ਰੇਡ ਕਰਨ ਵਾਲਾ, ਠੀਕ ਹੈ। ਸੋ ਇਹ ਸੀ ਆਪਣਾ ਇਸ ਵੀਡੀਓ ਦੇ ਵਿੱਚ। ਮਿਲਦੇ ਹਾਂ ਆਪਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।